ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਨਵੀਂ ਜਾਣਕਾਰੀ ਨਾਲ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਜਾਣਕਾਰੀ ਜੀ ਮੱਕੀ ਦੀ ਬਿਜਾਈ ਬਾਰੇ, ਚਾਹੇ ਆਪਾਂ ਹਰੇ ਚਾਰੇ ਵਾਸਤੇ ਬੀਜਣੀ ਹੋਵੇ, ਚਾਹੇ ਪਕਾਵੀਂ ਮੱਕੀ ਬੀਜਣੀ ਹੋਵੇ, ਪਰ ਇਸ ਦੇ ਵਿੱਚ ਜਿਹੜਾ ਬਹੁਤ ਹੀ ਦੋ ਪੁਆਇੰਟ ਮਾਇਨੇ ਰੱਖਦੇ ਨੇ, ਉਹਨਾਂ ਦੇ ਵਿੱਚ ਇੱਕ ਹੈਗਾ ਜ਼ਮੀਨ ਨੂੰ ਵਧੀਆ ਤਰੀਕੇ ਨਾਲ ਵਾਹੁਣਾ ਤੇ ਦੂਜੇ ਨੰਬਰ ਦੇ ਉੱਪਰ ਜਿਹੜੀ ਬਿਜਾਈ ਉਹ ਕਿਸ ਢੰਗ ਨਾਲ ਕਰਨੀ ਹੈ। ਕਿਉਂਕਿ ਜਦੋਂ ਆਪਾਂ ਬਿਜਾਈ ਕਰ ਦਿਆਂਗੇ ਤਾਂ ਆਮ ਤੌਰ 'ਤੇ ਜਿਹੜਾ ਮਸ਼ੀਨ ਨਾਲ ਜਦੋਂ ਬਿਜਾਈ ਕੀਤੀ ਜਾਂਦੀ ਹੈ ਤਾਂ ਜਿਹੜਾ ਬੀਜ ਹੈ ਕਈ ਵਾਰੀ ਜਿਹੜਾ ਉਹ ਜੇ ਵਧੇਰੇ ਪੈ ਜਾਵੇ ਤਾਂ ਵੀ ਕਾਫੀ ਜ਼ਿਆਦਾ ਇਸ ਦੇ ਨਾਲ ਘਾਟਾ ਪੈਂਦਾ ਕਿਸਾਨ ਨੂੰ, ਅਤੇ ਜਾਂ ਫਿਰ ਜ਼ਿਆਦਾ ਵਿਰਲਾ ਪੈ ਜਾਵੇ ਤਾਂ ਵੀ। ਸੋ ਪਹਿਲਾਂ ਤਾਂ ਜਿਹੜੀ ਮਸ਼ੀਨ ਹੈ ਉਹ ਇੱਕ ਵਧੀਆ ਕੰਪਨੀ ਦੀ, ਵਧੀਆ ਬ੍ਰਾਂਡ ਦੀ ਹੋਣੀ ਚਾਹੀਦੀ ਹੈ। ਅਤੇ ਇਸ ਤੋਂ ਬਾਅਦ 'ਚ ਆਪਾਂ ਗੱਲ ਕਰਦੇ ਹਾਂ ਜਿਸ ਦੇ ਕਾਰਨ ਜ਼ਿਆਦਾ ਜਿਹੜਾ ਅਸਰ ਪੈਂਦਾ, ਜਿਹੜਾ ਝਾੜ ਘਟਦਾ ਹੈ ਮੱਕੀ ਦਾ, ਅਤੇ ਉਸ ਦੇ ਵਿੱਚ ਹੈਗਾ ਜੀ ਜਿਹੜੀ ਦੂਰੀ ਜਿਹੜੀ ਹੈ। ਜਿਵੇਂ ਕਿ ਇੱਕ ਫਗਵਾੜਾ ਏਰੀਆ ਦੇ ਕਿਸਾਨ ਵੀਰ ਨਾਲ ਗੱਲਬਾਤ ਹੋਈ ਸੀ ਅਤੇ ਉਹਨਾਂ ਨੇ ਇਹ ਨੋਟ ਕਰਵਾਇਆ ਕਿ ਜਿਹੜੀ ਮੱਕੀ ਜਦੋਂ ਆਪਾਂ ਪਕਾਵੀਂ ਬੀਜਣੀ ਹੈ ਤਾਂ ਉਸ ਦਾ ਜਿਹੜਾ ਅੰਤਰ ਹੈ ਦਾਣੇ ਤੋਂ ਦਾਣੇ ਦਾ ਜਾਂ ਬੂਟੇ ਤੋਂ ਬੂਟੇ ਦਾ, ਉਹ ਜਿਹੜਾ ਲਗਭਗ ਅੱਠ ਇੰਚ ਹੋਣਾ ਚਾਹੀਦਾ, ਯਾਨੀ ਕਿ ਪੌਣਾ ਫੁੱਟ ਜੇ ਆਪਾਂ ਕਹਿ ਲਿਆ ਜਾਵੇ। ਅਤੇ ਇਸੇ ਤਰ੍ਹਾਂ ਜਿਹੜੀ ਵਧੀਆ ਕੁਆਲਿਟੀ ਦੀ ਮਸ਼ੀਨ ਹੈ, ਜੇ ਆਪਾਂ ਪੱਕੀ ਪਕਾਵੀਂ ਮੱਕੀ ਜਿਹੜੀ ਇਹ ਬੀਜਣੀ ਹੈ ਤਾਂ ਉਸ ਦੇ ਵਾਸਤੇ ਜਿਹੜੀ ਵਧੀਆ ਮਸ਼ੀਨ ਹੋਣੀ ਚਾਹੀਦੀ ਜਿਹੜੀ ਲਗਭਗ ਅੱਠ ਇੰਚ ਦੇ ਲਗਭਗ ਹੀ ਦਾਣਾ ਜਿਹੜਾ ਉਹ ਧਰੇ ਜ਼ਮੀਨ ਦੇ ਉੱਪਰ, ਕਿਉਂਕਿ ਨਹੀਂ ਤਾਂ ਸੰਘਣਾ ਹੋ ਜਾਣ 'ਤੇ ਜਿਹੜਾ ਝਾੜ ਹੈ ਬਹੁਤ ਜ਼ਿਆਦਾ ਘੱਟ ਜਾਂਦਾ। ਜੇ ਸਹੀ ਕੁਆਲਿਟੀ ਸਹੀ ਤਰੀਕੇ ਨਾਲ ਬੀਜੀ ਜਾਵੇ ਤਾਂ ਫਿਰ ਜਿਹੜਾ ਝਾੜ ਹੈ ਉਹ ਮੱਕੀ ਦਾ ਲਗਭਗ ਤੀਹ ਤੋਂ ਪੈਂਤੀ, ਕਈ ਵਾਰੀ ਪੰਤਾਲੀ ਕੁਇੰਟਲ ਤੱਕ ਵੀ ਚਲਾ ਜਾਂਦਾ। ਸੋ ਦੋਸਤੋ, ਇਹ ਤਾਂ ਇੱਕ ਮੇਨ ਪੁਆਇੰਟ ਹੈ। ਦੂਸਰਾ ਹੁਣ ਤੁਹਾਨੂੰ ਦੱਸਦੇ ਹਾਂ ਮੱਕੀ ਦੀਆਂ ਕਿਸਮਾਂ ਅਤੇ ਕੀ ਕੀ ਨੇ ਉਹਨਾਂ ਦੀਆਂ ਖਾਦਾਂ ਅਤੇ ਕੀ ਕੀ ਨੇ ਉਹਨਾਂ ਦੀਆਂ ਬਿਮਾਰੀਆਂ ਅਤੇ ਉਸਦੇ ਇਲਾਜ। ਅਤੇ ਜਿਹੜੀਆਂ ਮੱਕੀ ਦੀਆਂ ਕਿਸਮਾਂ ਨੇ ਉਹਨਾਂ ਦੇ ਵਿੱਚ ਜਿਵੇਂ ਪੀ ਐਮ ਐਚ ਟੈਨ ਜਿਹੜੀ ਏ, ਇਹ ਇੱਕ ਸੌ ਵੀਹ ਦਿਨਾਂ 'ਚ ਪੱਕਦੀ ਏ ਅਤੇ ਇਹਦਾ ਝਾੜ ਜਿਹੜਾ ਇਕੱਤੀ ਕੁਇੰਟਲ ਦੇ ਆਸ-ਪਾਸ ਰਹਿੰਦਾ। ਅਤੇ ਇਸ ਤੋਂ ਬਾਅਦ ਡੀ ਕੇ ਸੀ ਇਕਾਨਵੇਂ ਸੌ ਅੱਠ ਜਿਹੜੀ ਡਿਕਾਲਬ ਵਾਲਿਆਂ ਦੀ, ਇਹ ਜਿਹੜੀ ਇੱਕ ਸੌ ਬਾਈ ਦਿਨਾਂ ਦੇ ਵਿੱਚ ਪੱਕ ਜਾਂਦੀ ਅਤੇ ਇਹਦਾ ਝਾੜ ਕੁ ਜਿਹੜਾ ਆਮ ਤੌਰ 'ਤੇ ਬੱਤੀ ਕੁਇੰਟਲ ਤੋਂ ਲੈ ਕੇ ਅਤੇ ਪੰਤਾਲੀ ਕੁਇੰਟਲ ਤੱਕ ਵੀ ਚਲਾ ਜਾਂਦਾ। ਅਤੇ ਪਰ ਇਸ ਦੇ ਵਿੱਚ ਜਿਹੜਾ ਪੰਤਾਲੀ ਕੁਇੰਟਲ ਤੱਕ ਦਾ ਵਜਨ ਹੈ, ਜਿਹੜਾ ਝਾੜ ਏ, ਉਹ ਮਾਇਨੇ ਰੱਖਦਾ ਕਿ ਤੁਸੀਂ ਬਿਜਾਈ ਕਦੋਂ ਕੀਤੀ ਹੈ। ਜਿੰਨਾ ਤੁਸੀਂ ਜੇ ਪੰਦਰਾਂ ਜਨਵਰੀ ਤੋਂ ਲੈ ਕੇ ਦਸ ਫਰਵਰੀ ਦੇ ਦੌਰਾਨ ਇਹ ਕਿਸਮ ਜਿਹੜੀ ਹੈ ਬੀਜੀ ਜਾਂਦੀ ਹੈ ਜਾਂ ਕੋਈ ਵੀ ਹੋਰ ਕਿਸਮ ਦਾ, ਉਹਦਾ ਝਾੜ ਹਮੇਸ਼ਾ ਵੱਧ ਆਵੇਗਾ। ਅਤੇ ਇਸ ਤੋਂ ਬਾਅਦ 'ਚ ਜਿਵੇਂ ਜਿਵੇਂ ਆਪਾਂ ਚੜ੍ਹਦੇ ਮਾਰਚ ਬੀਜਦੇ ਹਾਂ ਤਾਂ ਝਾੜ ਜਿਹੜਾ ਘੱਟਦਾ ਜਾਂਦਾ। ਅਤੇ ਹੋਰ ਕਿਸਮਾਂ ਦੇ ਮੁਕਾਬਲੇ 'ਚ ਜਿਹੜੀ ਇਕਾਨਵੇਂ ਸੌ ਅੱਠ ਏ, ਇਹ ਜਿਹੜੀ ਹੈ ਗਰਮੀ ਨੂੰ ਸਹਾਰ ਲੈਂਦੀ ਹੈ। ਦੂਜੀਆਂ ਵਰਾਇਟੀਆਂ ਜੇ ਆਪਾਂ ਲੇਟ ਬਿਜਾਈ ਕਰ ਦਈਏ ਵੀ ਤਾਂ ਦਾਣੇ ਦੇ ਵਿੱਚ ਸਿਰਫ ਥੋੜ੍ਹਾ ਜਿਹਾ ਦੁੱਧ ਜਿਹਾ ਬਣਦਾ, ਪਰ ਜਿਹੜੀ ਇਕਾਨਵੇਂ ਸੌ ਅੱਠ ਏ, ਇਹਦਾ ਅਸੀਂ ਖੁਦ ਵੀ ਇੱਕ ਜਿਹੜਾ ਤਜਰਬਾ ਕੀਤਾ ਹੋਇਆ ਅਤੇ ਇਸ ਦਾ ਜਿਹੜਾ ਬਹੁਤ ਜ਼ਿਆਦਾ ਤਾਪਮਾਨ ਵਧਣ 'ਤੇ ਵੀ ਲਗਭਗ ਪੈਂਤੀ ਅਠੱਤੀ ਡਿਗਰੀ ਤੱਕ ਵੀ ਤਾਪਮਾਨ ਹੋਣ ਦੇ ਵਿੱਚ ਦਾਣਾ ਪੂਰਾ ਬਣ ਜਾਂਦਾ ਅਤੇ ਝਾੜ ਜ਼ਰੂਰ ਜਨਵਰੀ ਜੋ ਜਨਵਰੀ ਫਰਵਰੀ ਦੇ ਵਿੱਚ ਬਿਜਾਈ ਉਸ ਦੇ ਨਾਲੋਂ ਥੋੜ੍ਹਾ ਜਿਹਾ ਘੱਟ ਜਾਂਦਾ, ਪਰ ਦੂਜੀਆਂ ਕਿਸਮਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਬਿਹਤਰ ਰਹਿੰਦੀ ਹੈ ਜਿਹੜੀ ਇਹ ਕਿਸਮ ਹੈ। ਅਤੇ ਇਸ ਤੋਂ ਬਾਅਦ 'ਚ ਪੀ ਐਮ ਐਚ ਅੱਠ ਜਿਹੜੀ ਹੈ, ਇਹ ਇੱਕ ਸੌ ਸਤਾਰਾਂ ਦਿਨਾਂ 'ਚ ਪੱਕ ਜਾਂਦੀ ਅਤੇ ਇਹਦਾ ਝਾੜ ਜਿਹੜਾ ਇਕੱਤੀ ਕੁਇੰਟਲ ਹੈ। ਪੀ ਐਮ ਐਚ ਸੱਤ ਨੰਬਰ ਜਿਹੜੀ ਹੈ, ਇਹਦਾ ਇੱਕ ਸੌ ਪੰਦਰਾਂ ਦਿਨਾਂ 'ਚ ਪੱਕਦੀ ਅਤੇ ਇਹਦਾ ਝਾੜ ਤੀਹ ਕੁਇੰਟਲ ਦੇ ਲਗਭਗ ਹੈ। ਅਤੇ ਇਹ ਸਾਰੀ ਜਿਹੜੀਆਂ ਨੇ ਬਹਾਰ ਰੁੱਤ ਦੀਆਂ ਜਿਹੜੇ ਮੱਕੀਆਂ ਦੇ ਬੀਜ ਨੇ ਅਤੇ ਜ਼ਿਆਦਾਤਰ ਹੁਸ਼ਿਆਰਪੁਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਜਲੰਧਰ, ਰੋਪੜ ਜ਼ਿਲ੍ਹਿਆਂ ਵਿੱਚ ਜਿਹੜੀ ਜ਼ਿਆਦਾ ਬਿਜਾਈ ਹੁੰਦੀ ਹੈ ਅਤੇ ਪਟਿਆਲਾ ਜ਼ਿਲ੍ਹਾ ਵੀ ਪਿੱਛੇ ਨਹੀਂ। ਅਤੇ ਜਿਹੜੀ ਪੀ ਐਮ ਐਚ ਵਨ ਨੇ ਇਹ ਦੋ ਹਜ਼ਾਰ ਪੰਜ ਦੇ ਵਿੱਚ ਜਾਰੀ ਕੀਤੀ ਗਈ ਸੀ, ਇਹ ਇੱਕ ਸੌ ਅਠਾਰਾਂ ਦਿਨ ਲੈਂਦੀ ਪੱਕਣ ਵਾਸਤੇ। ਇਹਦਾ ਝਾੜ ਜਿਹੜਾ ਉਹ ਸਤਾਈ ਕੁਇੰਟਲ ਦੇ ਲਗਭਗ ਆਉਂਦਾ, ਇਸ ਤੋਂ ਵੱਧ ਵੀ ਹੋ ਸਕਦਾ। ਅਤੇ ਜਿਵੇਂ ਤੁਹਾਨੂੰ ਪਹਿਲਾਂ ਦੱਸ ਗਿਆ ਕਿ ਜਿਹੜੀ ਜ਼ਮੀਨ ਹੈ ਉਸ ਦੀ ਵਹਾਈ ਪੂਰੀ ਵਧੀਆ ਹੋਣੀ ਚਾਹੀਦੀ ਅਤੇ ਜਿਹੜੀ ਹਲਕੀ ਜਿਹੀ ਹੈਰੋਂ ਰੱਖ ਕੇ ਉਸ ਨੂੰ ਦੋਹਰ ਵੀ ਉੱਪਰ ਜ਼ਰੂਰ ਲਾਉਣੀ ਚਾਹੀਦੀ ਤਾਂ ਕਿ ਜਿਹੜੀ ਮਿੱਟੀ ਉਹ ਬਿਲਕੁਲ ਮਹੀਨ ਹੋ ਜਾਵੇ। ਜਿਵੇਂ ਤੁਸੀਂ ਖੇਤ ਦੇ ਵਿੱਚ ਇਹ ਵੇਖ ਰਹੇ ਹੋ ਕਿ ਬਿਜਾਈ ਕਰ ਰਹੇ ਨੇ ਅਤੇ ਕਿਸਾਨ ਬਚਿੱਤਰ ਸਿੰਘ ਅਤੇ ਉਹਨਾਂ ਦਾ ਬੇਟਾ ਹਰਵਿੰਦਰ ਸਿੰਘ। ਅਤੇ ਇਸੇ ਤਰ੍ਹਾਂ ਹੀ ਦੋਸਤੋ ਜਿਹੜੀ ਇਹਦੀਆਂ ਖਾਦਾਂ ਨੇਗੀਆਂ ਉਹਦੇ ਵਿੱਚ ਜਿਵੇਂ ਪੀ ਐਮ ਐਚ ਟੈਨ ਏ, ਡੀ ਕੇ ਸੀ ਇਕਾਨਵੇਂ ਸੌ ਅੱਠ, ਪੀ ਐਮ ਐਚ ਅੱਠ, ਪੀ ਐਮ ਐਚ ਵਨ, ਇਹਨਾਂ ਨੂੰ ਪਚਵੰਜਾ ਕਿਲੋ ਡੀ ਏ ਪੀ ਦੀ ਲੋੜ ਹੁੰਦੀ ਹੈ ਜਾਂ ਫਿਰ ਸੁਪਰ ਫਾਸਫੇਟ ਦੇ ਤਿੰਨ ਥੈਲੇ ਲਗਭਗ ਪਾਉਣੇ ਚਾਹੀਦੇ ਨੇ, ਜਾਂ ਨਾਈਟਰੋ ਫਾਸਫੇਟ ਜਿਹੜੀ ਹੈ ਇੱਕ ਇੱਕ ਕੁਇੰਟਲ ਪੱਚੀ ਕਿਲੋ ਆਪਾਂ ਪਾ ਸਕਦੇ ਹੈਗੇ। ਅਤੇ ਯੂਰੀਆ ਜਿਹੜਾ ਇਹਨਾਂ ਨੂੰ ਲਗਭਗ ਸਵਾ ਦੋ ਥੈਲੇ ਦੇ ਲਗਭਗ ਪਾਉਣਾ ਚਾਹੀਦਾ। ਅਤੇ ਜਿਹੜੀ ਇਸੇ ਤਰ੍ਹਾਂ ਜਿਹੜੀ ਫਾਸਫੋਰਸ ਹੈ ਉਹ ਚੌਵੀ ਕਿਲੋ, ਨਾਈਟ੍ਰੋਜਨ ਜਿਹੜੀ ਹੈ ਉਹ ਆਪਾਂ ਇਸ ਦੇ ਵਿੱਚ ਪੰਜਾਹ ਕਿਲੋ ਦੇ ਲਗਭਗ ਜਿਹੜੀ ਇਹ ਪਹਿਲਾਂ ਪਾ ਸਕਦੇ ਹਾਂਗੇ ਜਿਹੜੇ ਸੋ ਜਿਹੜੇ ਤੱਤ ਨੇ। ਅਤੇ ਇਸ ਤੋਂ ਬਾਅਦ ਪੀ ਐਮ ਐਚ ਸੱਤ ਜਿਹੜੀ ਹੈ ਉਹਦੇ ਵਿੱਚ ਜਿਹੜਾ ਆਪਾਂ ਯੂਰੀਆ ਉਹ ਪਝੱਤਰ ਕਿਲੋ ਵਰਤ ਸਕਦੇ ਹਾਂ ਅਤੇ ਜਿਹੜੀ ਡੀ ਏ ਪੀ ਉਹ ਸਤਾਈ ਕਿਲੋ ਅਤੇ ਸੁਪਰ ਫਾਸਫੇਟ ਪਝੱਤਰ ਕਿਲੋ। ਇਸ ਤੋਂ ਬਾਅਦ 'ਚ ਦੋਸਤੋ ਜਿਹੜੀ ਜ਼ਿਆਦਾਤਰ ਮੱਕੀ ਦੀ ਫਸਲ ਹੈ ਇਸ ਨੂੰ ਕਈ ਵਾਰੀ ਜਿੰਕ ਦੀ ਘਾਟ ਆ ਜਾਂਦੀ ਹੈ ਅਤੇ ਜਿੰਕ ਦੀ ਘਾਟ ਵਾਲੀ ਜ਼ਮੀਨਾਂ ਵਿੱਚ ਮੱਕੀ ਦੇ ਉੱਗਣ ਤੋਂ ਦੋ ਹਫ਼ਤਿਆਂ ਦੇ ਵਿਚਕਾਰ ਜਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਲੱਗ ਜਾਂਦੀਆਂ ਨੇ। ਸ਼ੁਰੂ ਸ਼ੁਰੂ 'ਚ ਬੂਟੇ ਜਿਹੜੇ ਨੇ ਉੱਪਰੋਂ ਦੂਜੇ ਜਾਂ ਤੀਜੇ ਪੱਤੇ ਦੇ ਮੁੱਢ ਵੱਲ ਸਫੈਦ ਜਾਂ ਹਲਕਾ ਪੀਲਾ ਪੱਟੀ ਨੁਮਾ ਧੱਬਾ ਜਿਹਾ ਬਣ ਜਾਂਦਾ ਅਤੇ ਮੁੱਖ ਨਾੜ ਦੇ ਦੋਵਾਂ ਪਾਸਿਆਂ 'ਤੇ ਲਾਲ ਰੰਗ ਦੀਆਂ ਧਾਰੀਆਂ ਪੈ ਜਾਂਦੀਆਂ ਨੇ। ਇਹ ਸਫੈਦ ਪੱਟੀ ਨੁਮਾ ਧੱਬਾ ਬਾਅਦ ਵਿੱਚ ਪੱਤੇ ਦੇ ਸਿਰ ਵੱਲ ਮੁੱਖ ਨਾੜ ਦੇ ਸਮਾਨ ਅੰਤਰ ਵਧਣਾ ਸ਼ੁਰੂ ਹੋ ਜਾਂਦਾ। ਜੇਕਰ ਜਿੰਕ ਦੀ ਘਾਟ ਮਾਮੂਲੀ ਹੋਵੇ ਤਾਂ ਬਾਬੂ ਝੰਡਿਆਂ ਦਾ ਬੂਰ ਅਤੇ ਛੱਲੀਆਂ ਦਾ ਸੂਤ ਦੇਰ ਨਾਲ ਨਿਕਲਦਾ। ਘਾਟ ਵਾਲੀਆਂ ਜ਼ਮੀਨਾਂ ਵਿੱਚ ਬਿਜਾਈ ਸਮੇਂ ਦਸ ਕਿਲੋ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਇੱਕੀ ਪਰਸੈਂਟ ਜਾਂ ਫਿਰ ਸਾਢੇ ਛੇ ਕਿਲੋ ਜ਼ਿੰਕ ਸਲਫੇਟ ਜਿਹੜੀ ਮੋਨੋਹਾਈਡਰੇਟ ਤੇਤੀ ਪਰਸੈਂਟ ਵਾਲੀ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਜੇਕਰ ਜ਼ਿੰਕ ਸਲਫੇਟ ਦੀ ਵਰਤੋਂ ਬਿਜਾਈ ਸਮੇਂ ਨਾ ਕੀਤੀ ਜਾਵੇ ਤਾਂ ਮੱਕੀ ਦੀ ਫਸਲ ਵਿੱਚ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਣ 'ਤੇ ਵੀ ਜ਼ਿੰਕ ਦੀ ਉੱਪਰ ਦੱਸੀ ਮਾਤਰਾ ਜਿਹੜੀ ਆਪਾਂ ਪਹਿਲਾਂ ਦੱਸ ਚੁੱਕੇ ਹਾਂਗੇ, ਉਹ ਬਰਾਬਰ ਮਾਤਰਾ ਵਿੱਚ ਮਿੱਟੀ ਵਿੱਚ ਰਲਾ ਕੇ ਮੱਕੀ ਦੀਆਂ ਕਤਾਰਾਂ ਦੇ ਨਾਲ ਨਾਲ ਪਾ ਸਕਦੇ ਹਾਂ। ਜ਼ਿੰਕ ਪਾਉਣ ਉਪਰੰਤ ਗੋਡੀ ਕਰ ਦੇਣੀ ਚਾਹੀਦੀ ਹੈ ਅਤੇ ਬਾਅਦ 'ਚ ਪਾਣੀ ਲਾ ਦਿਓ। ਜੇ ਜ਼ਿੰਕ ਦੀ ਘਾਟ ਦਾ ਪਤਾ ਅਜਿਹੇ ਸਮੇਂ ਲੱਗੇ ਜਦੋਂ ਗੋਡੀ ਕਰਨੀ ਮੁਸ਼ਕਲ ਹੋਵੇ ਤਾਂ ਬਾਰਾਂ ਸੌ ਗ੍ਰਾਮ ਜ਼ਿੰਕ ਸਲਫੇਟ ਹੈਪਟਾਹਾਈਡਰੇਟ, ਛੇ ਸੌ ਗ੍ਰਾਮ ਅਣਬੁੱਝਿਆ ਚੂਨਾ ਜਾਂ ਫਿਰ ਸਾਢੇ ਸੱਤ ਸੌ ਗ੍ਰਾਮ ਜ਼ਿੰਕ ਸਲਫੇਟ ਮੋਨੋਹਾਈਡਰੇਟ, ਤਿੰਨ ਸੌ ਪਝੱਤਰ ਗ੍ਰਾਮ ਅਣਬੁੱਝਿਆ ਚੂਨਾ ਅਤੇ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰ ਸਕਦੇ ਹਾਂ। ਅਤੇ ਇਸ ਦੇ ਨਾਲ ਹੀ ਜਿਹੜਾ ਕਿਸਾਨ ਵੀਰੋ, ਇਹ ਨਦੀਨਾਂ ਦੀ ਰੋਕਥਾਮ ਲਈ ਇਸ ਨੂੰ ਇੱਕ ਇੱਕ ਮਹੀਨੇ ਦੇ ਫਰਕ ਨਾਲ ਦੋ ਗੋਡੀਆਂ ਕਰਕੇ ਵੀ ਇਸ ਦੀ ਆਪਾਂ ਰੋਕਥਾਮ ਕਰ ਸਕਦੇ ਹਾਂ। ਅਤੇ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਵਿੱਚ ਅੱਠ ਸੌ ਗ੍ਰਾਮ ਪ੍ਰਤੀ ਏਕੜ ਐਟਰਾਟਾਫ ਪੰਜਾਹ ਡਬਲਯੂ ਪੀ, ਜਿਹਨੂੰ ਆਪਾਂ ਐਟਰਾਜੇਨ ਕਰਕੇ ਜਾਣਦੇ ਹਾਂ, ਅਤੇ ਪੰਜ ਸੌ ਗ੍ਰਾਮ ਹਲਕੀਆਂ ਜ਼ਮੀਨਾਂ ਵਿੱਚ ਬਿਜਾਈ ਤੋਂ ਦਸ ਦਿਨਾਂ ਦੇ ਅੰਦਰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰ ਸਕਦੇ ਹਾਂ, ਜਾਂ ਫਿਰ ਢਾਈ ਸੌ ਗ੍ਰਾਮ ਫਸਲ ਦੀਆਂ ਕਤਾਰਾਂ 'ਤੇ ਵੀਹ ਸੈਂਟੀਮੀਟਰ ਚੌੜੀ ਪੱਟੀ ਵਿੱਚ ਛਿੜਕਾਅ ਕਰ ਸਕਦੇ ਹਾਂ ਅਤੇ ਕਤਾਰਾਂ ਵਿੱਚ ਬਾਕੀ ਰਹਿੰਦੀ ਜਗ੍ਹਾ ਦੀ ਪੰਦਰਾਂ ਵੀਹ ਦਿਨਾਂ ਦੇ ਬਾਅਦ ਜਿਹੜੀ ਇਹ ਗੋਡੀ ਕਰ ਸਕਦੇ ਹਾਂ। ਅਤੇ ਇਹ ਨਦੀਨਾਂ 'ਚ ਕਿਹੜੇ ਨੇ? ਚੌੜੇ ਪੱਤਿਆਂ ਵਾਲੇ ਨਦੀਨਾਂ ਖਾਸ ਤੌਰ 'ਤੇ ਇੱਟ ਸਿੱਟ ਅਤੇ ਘਾਹ ਵਰਗੇ ਨਦੀਨਾਂ ਦੀ ਰੋਕਥਾਮ ਕਰਦੇ ਨੇ। ਅਤੇ ਹੁਣ ਦੋਸਤੋ, ਇਸ ਦੇ ਕੀੜੇ ਮਕੌੜਿਆਂ ਦੀ ਆਪਾਂ ਜੇ ਗੱਲ ਕਰੀਏ, ਮੱਕੀ ਦੀ ਇੱਕ ਸ਼ਾਖ ਦੀ ਜਿਹੜੀ ਮੱਖੀ ਹੁੰਦੀ ਹੈ, ਬਹਾਰ ਰੋਧੀ ਮੱਕੀ ਦਾ ਬੜਾ ਨੁਕਸਾਨ ਕਰਦੀ ਹੈ। ਇਹ ਮੱਖੀ ਬੜੀ ਛੋਟੀ ਉਮਰ ਤਿੰਨ ਤੋਂ ਸੱਤ ਦਿਨ ਦੇ ਬੂਟਿਆਂ 'ਤੇ ਹਮਲਾ ਕਰ ਦਿੰਦੀ, ਜਿਸ ਨਾਲ ਬੂਟੇ ਬੇਢਵੇ ਜਿਹੇ ਅਤੇ ਝੁਰੜੇ ਮੁਰੜੇ ਜਿਹੇ ਹੋ ਜਾਂਦੇ ਨੇ, ਪੱਤਿਆਂ 'ਤੇ ਮੋਰੀਆਂ ਹੋ ਜਾਂਦੀਆਂ ਨੇ ਅਤੇ ਬੂਟਿਆਂ ਦੀਆਂ ਗੋਭਾਂ ਸੁੱਕ ਜਾਂਦੀਆਂ ਨੇ। ਇਹਦੀ ਰੋਕਥਾਮ ਵਾਸਤੇ ਪੰਜ ਕਿਲੋ ਫਿਊਰਾਡਾਨ ਤਿੰਨ ਜੀ ਕਾਰਬੋ ਬਿਊਰਾਫਾਨ ਪ੍ਰਤੀ ਏਕੜ ਦੇ ਹਿਸਾਬ ਨਾਲ ਬਿਜਾਈ ਸਮੇਂ ਪਾ ਦੇਣੀ ਚਾਹੀਦੀ ਹੈ। ਤੇਲਾ, ਥਰਿੱਪ, ਸਲੇਟੀ ਭੂੰਡੀ, ਕਮਾਦ ਦਾ ਘੋੜਾ ਅਤੇ ਪੱਤੇ ਖਾਣ ਵਾਲੇ ਜਿਹੜੇ ਹੋਰ ਕੀੜੇ ਨੇ, ਇਹ ਕੀੜੇ ਮਾਰਚ ਤੋਂ ਮਈ ਤੱਕ ਬਹਾਰ ਰੋਧੀ ਮੱਕੀ ਦਾ ਨੁਕਸਾਨ ਕਰਦੇ ਨੇ। ਰਸ ਚੂਸਣ ਕਾਰਨ ਪੱਤੇ ਪੀਲੇ ਪੈ ਜਾਂਦੇ ਨੇ। ਅਤੇ ਇਸੇ ਤਰ੍ਹਾਂ ਸੈਨਿਕ ਸੁੰਡੀ ਅਤੇ ਛੱਲੀਆਂ ਦੇ ਸੂਤ ਜਿਹੜੇ ਕੁਤਰੂ ਨੇ, ਇਹ ਕੀੜੇ ਗੋਭ ਦੇ ਨਰਮ ਪੱਤੇ ਖਾਂਦੇ ਨੇ ਜਾਂ ਸਾਰਾ ਪੱਤਾ ਵਿਚਕਾਰਲੀ ਨਾੜ ਸਣੇ ਹੀ ਖਾ ਜਾਂਦੇ ਨੇ। ਅਤੇ ਗੋਭ ਦੇ ਪੱਤੇ ਉੱਪਰ ਪਈਆਂ ਛੋਟੀਆਂ ਛੋਟੀਆਂ ਵਿੱਠਾਂ ਤੋਂ ਇਸੇ ਕੀੜੇ ਦੀ ਹੋਣ ਦਾ ਪਤਾ ਲੱਗ ਜਾਂਦਾ। ਇਸ ਦਾ ਹਮਲਾ ਮਾਰਚ ਵਿੱਚ ਖੇਤ ਦੀਆਂ ਬਾਹਰਲੀਆਂ ਕਤਾਰਾਂ, ਜਿਹੜੀਆਂ ਕਿ ਕਣਕ ਦੇ ਖੇਤਾਂ ਦੇ ਨਾਲ ਲੱਗਦੇ ਨੇ, ਉੱਥੇ ਵਧੇਰੇ ਹੁੰਦਾ। ਅਤੇ ਇਸ ਦੀ ਜਿਹੜੀਆਂ ਬਿਮਾਰੀਆਂ ਨੇ, ਉਹਦੇ ਵਿੱਚ ਬੀਜ ਦਾ ਗਲਣਾ, ਪੰਘਾਰ ਦਾ ਝੁਲਸ ਰੋਗ, ਬੀਜ ਘੱਟ ਉੱਗਦਾ, ਬੂਟਿਆਂ ਦਾ ਵਾਧਾ ਰੁਕ ਜਾਂਦਾ, ਛੋਟੇ ਪੌਦੇ ਜਿਹੜੇ ਨੇ ਉਹ ਮਰਨ ਲੱਗ ਜਾਂਦੇ ਨੇ। ਸੋ ਬ ਬੀਜ ਜਿਹੜਾ ਉਹ ਬਿਮਾਰੀ ਰਹਿਤ ਬੀਜਣਾ ਚਾਹੀਦਾ। ਅਤੇ ਕਈ ਵਾਰੀ ਟਾਂਡੇ ਸੁੱਕਣ ਦੇ ਨਤੀਜੇ ਕਾਰਨ ਬਾਬੂ ਝੰਡੇ ਨਿਕਲਣ ਤੋਂ ਬਾਅਦ ਪੌਦਾ ਮੁਰਝਾ ਜਿਹਾ ਜਾਂਦਾ ਅਤੇ ਉਸ ਦੇ ਬਾਅਦ ਤਣਾ ਕਮਜ਼ੋਰ ਹੋ ਜਾਂਦਾ। ਬਾਬੂ ਝੰਡੇ ਆਉਣ ਦੇ ਸਮੇਂ ਪਾਣੀ ਦੇ ਸੋਕੇ ਨਾਲ ਇਸ ਬਿਮਾਰੀ ਵਿੱਚ ਵਾਧਾ ਹੋ ਜਾਂਦਾ। ਸੋ ਇਸ ਦੀਆਂ ਸਿਫਾਰਿਸ਼ ਕੀਤੀਆਂ ਕਿਸਮਾਂ ਹੀ ਆਪਾਂ ਨੂੰ ਬੀਜਣੀਆਂ ਚਾਹੀਦੀਆਂ ਨੇ।